ਸਭ ਤੋਂ ਵਧੀਆ ਤੇ ਮਹਿੰਗੀ ਚੀਜ਼ ਪਤਾ ਕਿਹੜੀ ਹੈ? ਤੇਰਾ ਧਿਆਨ। ਤੇਰਾ ਧਿਆਨ ਸਰੀਰ ਤੇ ਹੋ ਜਾਏ, ਸਰੀਰ ਬਣ ਜਾਂਦਾ। ਤੇਰਾ ਧਿਆਨ ਪੜ੍ਹਾਈ ਤੇ ਹੋ ਜਾਏ, ਤੂੰ ਕਿਤੇ ਦੀ ਕਿਤੇ ਪਹੁੰਚ ਜਾਣਾ, ਅਫਸਰ ਬਣ ਜਾਂਦਾ ਹੈ। ਤੇਰਾ ਧਿਆਨ ਖੇਤੀਬਾੜੀ ਤੇ ਹੋ ਜਾਏ, ਬੋਹੜ ਲੱਗ ਜਾਂਦੇ ਐ। ਤੇ ਜੇ ਤੇਰਾ ਧਿਆਨ ਮਨ ਤੇ ਹੋ ਜਾਏ ਵੀ ਮਨ ਠੀਕ ਕਰਨਾ ਹੈ, ਬੜਾ ਮਨ ਕਮਾਲ ਦਾ ਬਣ। ਜਿਹੜੀ ਚੀਜ਼ ਤੇ ਧਿਆਨ ਦਿਓ। ਸਾਡੇ ਕੋਲੇ ਸਭ ਤੋਂ ਮਹਿੰਗੀ ਤੇ ਵਧੀਆ ਚੀਜ਼ ਭਲਾ ਕਿਹੜੀ ਹੈ? ਧਿਆਨ, Focus, focus. ਸਭ ਤੋਂ ਵਧੀਆ ਤੇ ਮਹਿੰਗੀ ਚੀਜ਼ ਸਾਡੇ ਕੋਲ ਇੱਕੋ ਹੀ ਹੈ, ਸਾਡਾ ਧਿਆਨ। ਜੇ ਰਿਸ਼ਤਿਆਂ ਤੇ ਧਿਆਨ ਦੇਵਾਂਗੇ ਤੇ ਰਿਸ਼ਤੇ ਵਧੀਆ ਬਣਨਗੇ, ਦੋਸਤਾਂ ਮਿੱਤਰਾਂ ਨਾਲ ਗੱਲਬਾਤ ਕਰਦੇ ਰਹਾਂਗੇ, ਉਹਨਾਂ ਤੇ ਧਿਆਨ ਦੇਵਾਂਗੇ ਤੇ ਉਹ ਵੀ ਠੀਕ ਚੱਲੇਗਾ। ਪਰ ਕਮਾਲ ਦੀ ਗੱਲ ਹੈ, ਸਭ ਤੋਂ ਮਹਿੰਗੀ ਚੀਜ਼ ਧਿਆਨ ਸੀ, ਸਾਰਾ ਧਿਆਨ ਫੋਨ ਖਾ ਗਿਆ। ਇਹ ਕੀ ਲੈ ਗਿਆ? ਧਿਆਨ। ਤੇ ਪਤਾ ਹੈ, ਇੱਕ ਹੋਰ ਸੁਣੋ, ਇਹ ਧਿਆਨ ਲੈ ਨਹੀਂ ਗਿਆ, ਇਹਨੇ ਪੈਸੇ ਵੀ ਵੱਟੇ ਸਾਡੇ ਧਿਆਨ ਦੇ, ਪੈਸਾ ਕਮਾਇਆ ਸਾਡਾ ਧਿਆਨ ਦੇ ਲੈ ਕੇ। ਹੁਣ ਅਸੀਂ ਫੇਸਬੁੱਕ ਨੇ ਸਾਡਾ ਧਿਆਨ ਖਿੱਚ ਲਿਆ, ਅਸੀਂ ਅੱਧਾ ਘੰਟਾ ਫੇਸਬੁੱਕ ਤੇ ਲਾਤਾ। ਫੇਸਬੁੱਕ ਜਿਹੜੀ ਐਪ ਹੈ, ਇਹ ਅੱਧਾ ਘੰਟਾ ਜਿਹੜਾ ਤੂੰ ਬੈਠਾ ਇਹਦੇ ਉੱਤੇ, ਇਹਦੇ ਸਿਰ ਤੇ ਉਹਨਾਂ ਨੇ ਵਿਊ ਬਣਾਏ ਤੇ ਪੈਸਾ ਬਣਾਉਣਾ, ਪੈਸਾ ਬਣਾ ਗਏ। ਇੰਸਟਾਗ੍ਰਾਮ ਤੇ ਅਸੀਂ 2 ਘੰਟੇ ਲਾਤੇ, ਉਹਦੇ ਤੋਂ ਇੰਸਟਾਗ੍ਰਾਮ ਵਾਲੇ ਪੈਸੇ ਬਣਾ ਗਏ। ਫੇਸਬੁੱਕ ਤੇ 2 ਘੰਟੇ ਲਾਤੇ, ਉਹ ਪੈਸਾ ਬਣਾ ਗਏ। YouTube ਤੇ ਲਾਤੇ, ਉਹ ਪੈਸਾ ਬਣਾ ਗਏ। ਆਪਣੇ ਪੱਲੇ ਕੀ ਪਿਆ? ਡਿਪਰੈਸ਼ਨ, ਸਿਰ ਦਰਦ ਹੋ ਰਿਹਾ, ਉੱਠਣ ਨੂੰ ਜੀ ਨਹੀਂ ਕਰਦਾ। ਸਭ ਤੋਂ ਵਧੀਆ ਚੀਜ਼ ਸੀ, ਉਹ ਤੂੰ ਇਹਨੂੰ ਦੇਤੀ।